ਕਦੇ ਜੀਵਨ ਵਿੱਚ ਇਕੱਲੇ ਵੀ ਚੱਲਣਾ ਪਵੇ ਤਾਂ ਡਰਿਓ ਨਾ, ਕਿਉਂਕਿ ਸਮੱਸਿਆ, ਸ਼ਮਸ਼ਾਨ, ਸਿਖਰ ਅਤੇ ਸਿੰਘਾਸਣ, ਇਹਨਾਂ ਸਾਰਿਆਂ ਤੇ ਇਨਸਾਨ ਇਕੱਲਾ ਹੀ ਹੁੰਦਾ ਹੈ। ਸੁੰਦਰ ਤਸਵੀਰਾਂ ਅਕਸ ਜਾਣੀ ਕਿ ਨੈਗੇਟਿਵ ਤੋਂ ਤਿਆਰ ਹੁੰਦੀਆਂ ਹਨ, ਉਹ ਵੀ ਹਨੇਰੇ ਵਿੱਚ। ਇਸ ਲਈ ਜਦੋਂ ਵੀ ਤੁਹਾਡੇ ਜੀਵਨ ਵਿੱਚ ਹਨੇਰਾ ਨਜ਼ਰ ਆਵੇ ਤਾਂ ਸਮਝ ਲੈਣਾ ਕਿ ਰੱਬ ਤੁਹਾਡੇ ਭਵਿੱਖ ਦੀ ਸੁੰਦਰ ਤਸਵੀਰ ਦਾ ਨਿਰਮਾਣ ਕਰ ਰਿਹਾ ਹੈ। ਹਰ ਕੋਈ ਸੁੱਖ ਦੀ ਚਾਬੀ ਲੱਭ ਰਿਹਾ ਹੈ, ਪਰ ਸਵਾਲ ਇਹ ਹੈ ਕਿ ਸੁੱਖ ਨੂੰ ਜਿੰਦਾ ਲਗਾਇਆ ਕਿਸ ਨੇ? ਜਦੋਂ ਤੁਸੀਂ ਸਫਲ ਹੁੰਦੇ ਹੋ ਤਾਂ ਤੁਹਾਡੇ ਦੋਸਤਾਂ ਨੂੰ ਪਤਾ ਚੱਲਦਾ ਹੈ ਕਿ ਤੁਸੀਂ ਕੌਣ ਹੋ, ਅਤੇ ਜਦੋਂ ਤੁਸੀਂ ਜੀਵਨ ਵਿੱਚ ਅਸਫਲ ਹੁੰਦੇ ਹੋ ਤਾਂ ਤੁਹਾਨੂੰ ਪਤਾ ਚੱਲਦਾ ਹੈ ਕਿ ਤੁਹਾਡੇ ਦੋਸਤ ਕੌਣ ਹਨ। ਜ਼ਿੰਦਗੀ ਦੀ ਠੋਕਰ ਬੜੀ ਨਿਰਾਲੀ ਹੁੰਦੀ ਹੈ। ਜਦੋਂ ਵੀ ਲੱਗਦੀ ਹੈ, ਕੁਝ ਨਾ ਕੁਝ ਸਿਖਾ ਕੇ ਜਾਂਦੀ ਹੈ ਜਾਂ ਕਿਸੇ ਨਾ ਕਿਸੇ ਦੀ ਅਸਲੀਅਤ ਦਿਖਾ ਕੇ ਜਾਂਦੀ ਹੈ। ਤੂਫਾਨ ਦਾ ਆਉਣਾ ਵੀ ਜ਼ਰੂਰੀ ਹੈ ਜ਼ਿੰਦਗੀ ਵਿੱਚ, ਤਾਂ ਹੀ ਪਤਾ ਚੱਲਦਾ ਹੈ ਕਿ ਕੌਣ ਹੱਥ ਛੁਡਾ ਕੇ ਭੱਜ ਰਿਹਾ ਹੈ ਅਤੇ ਕੌਣ ਹੱਥ ਫੜ ਕੇ। ਜ਼ਿੰਦਗੀ ਇੱਕ ਸੰਘਰਸ਼ ਹੈ। ਹਾਰਨਾ ਚੰਗਾ ਹੈ, ਹਾਰ ਮੰਨਣਾ ਨਹੀਂ। ਡਰਨਾ ਚੰਗਾ ਹੈ, ਡਰ ਕੇ ਰਹਿਣਾ ਨਹੀਂ। ਲੜਨਾ ਵੀ ਜ਼ਰੂਰੀ ਹੈ, ਲੜਦੇ ਰਹਿਣਾ ਨਹੀਂ। ਹੰਝੂ ਵੀ ਜ਼ਰੂਰੀ ਹਨ, ਹੰਝੂ ਵਹਾਉਂਦੇ ਰਹਿਣਾ ਨਹੀਂ। ਸਹਿਣਾ ਵੀ ਜ਼ਰੂਰੀ ਹੈ, ਸਹਿੰਦੇ ਰਹਿਣਾ ਨਹੀਂ। ਝੁਕਣਾ ਵੀ ਜ਼ਰੂਰੀ ਹੈ, ਝੁਕੇ ਰਹਿਣਾ ਨਹੀਂ। ਕੁਦਰਤ ਦਾ ਇੱਕ ਨਿਯਮ ਹੈ, ਇਨਸਾਨ ਨੂੰ ਸ਼ਕਤੀ ਪਹਿਲਾਂ ਦਿੱਤੀ ਜਾਂਦੀ ਹੈ ਅਤੇ ਸਮੱਸਿਆ ਬਾਅਦ ਵਿੱਚ। ਅਸੀਂ ਜੋ ਵੀ ਸਮੱਸਿਆਵਾਂ ਸੁਲਝਾਉਣੀਆਂ ਚਾਹੁੰਦੇ ਹੁੰਦੇ ਹਾਂ, ਨਿਰਣਾ ਲੈਣਾ ਚਾਹੁੰਦੇ ਹੁੰਦੇ ਹਾਂ, ਉਸ ਦਾ ਹੱਲ ਪਹਿਲਾਂ ਤੋਂ ਹੀ ਮੌਜੂਦ ਹੁੰਦਾ ਹੈ। ਬਸ ਸ਼ਰਤ ਇਹ ਹੈ ਕਿ ਅਸੀਂ ਥੋੜ੍ਹਾ ਸੋਚੀਏ, ਚੰਗਾ ਸੋਚੀਏ ਅਤੇ ਸਹੀ ਦਿਸ਼ਾ ਵਿੱਚ ਸੋਚੀਏ। ਜਿੱਤ ਦੀ ਮਿਠਾਸ ਦਾ ਅੰਦਾਜ਼ਾ ਉਦੋਂ ਹੀ ਹੁੰਦਾ ਹੈ ਜਦੋਂ ਤੁਸੀਂ ਹਾਰ ਦਾ ਕੌੜਾ ਘੁੱਟ ਪੀਂਦੇ ਹੋ। ਜ਼ਿੰਦਗੀ ਜਦੋਂ ਇਮਤਿਹਾਨ ਲੈਂਦੀ ਹੈ ਤਾਂ ਉਦੋਂ ਤੱਕ ਨਹੀਂ ਛੱਡਦੀ ਜਦੋਂ ਤੱਕ ਉਸ ਵਿੱਚ ਛੁਪਿਆ ਸਬਕ ਨਾ ਸਿਖਾ ਦੇਵੇ। ਸਮੇਂ ਨੇ ਖੋਹਿਆ ਹੈ ਤਾਂ ਸਮਾਂ ਹੀ ਦੇਵੇਗਾ। ਬਸ ਖੁਦ ਨੂੰ ਹਾਲਾਤਾਂ ਤੋਂ ਕਦੇ ਹਾਰਨ ਨਾ ਦੇਣਾ। ਸਮੇਂ ਦੇ ਨਾਲ ਬਦਲਣਾ ਸਿੱਖੋ ਜਾਂ ਸਮਾਂ ਬਦਲਣਾ ਸਿੱਖੋ। ਮਜਬੂਰੀਆਂ ਨੂੰ ਕੋਸੋ ਨਾ, ਹਰ ਹਾਲ ਵਿੱਚ ਢਲਣਾ ਸਿੱਖੋ।
ਜਦੋਂ ਕੋਈ ਕੰਮ ਤੁਹਾਡੀ ਮਰਜ਼ੀ ਨਾਲ ਹੋ ਜਾਵੇ ਤਾਂ ਪਰਮਾਤਮਾ ਦਾ ਸ਼ੁਕਰਾਨਾ ਕਰਨਾ ਕਿ ਉਸਨੇ ਤੁਹਾਡੀ ਮਰਜ਼ੀ ਨੂੰ ਇੰਨੀ ਅਹਿਮੀਅਤ ਦਿੱਤੀ ਹੈ। ਪਰ ਜਦੋਂ ਕੋਈ ਕੰਮ ਤੁਹਾਡੀ ਮਰਜ਼ੀ ਨਾਲ ਨਾ ਹੋਵੇ ਤਾਂ ਪਰਮਾਤਮਾ ਦਾ ਹੋਰ ਜ਼ਿਆਦਾ ਸ਼ੁਕਰਾਨਾ ਕਰਨਾ, ਕਿਉਂਕਿ ਹੁਣ ਉਹ ਕੰਮ ਉਸ ਦੀ ਮਰਜ਼ੀ ਨਾਲ ਹੋਵੇਗਾ। ਜੇਕਰ ਤੁਸੀਂ ਬੁਰੇ ਸਮੇਂ ਵਿੱਚੋਂ ਲੰਘ ਰਹੇ ਹੋ ਤਾਂ ਇਹ ਗੱਲ ਯਾਦ ਰੱਖਣਾ, ਬੁਰੇ ਸਮੇਂ ਦਾ ਇੱਕ ਬਹੁਤ ਵੱਡਾ ਫਾਇਦਾ ਵੀ ਹੈ ਕਿ ਫਾਲਤੂ ਦੇ ਲੋਕ ਛੱਡ ਕੇ ਚਲੇ ਜਾਂਦੇ ਹਨ। ਖੁਸ਼ ਰਹਿਣ ਦਾ ਮਤਲਬ ਇਹ ਨਹੀਂ ਹੈ ਕਿ ਸਭ ਕੁਝ ਠੀਕ ਹੈ। ਖੁਸ਼ ਰਹਿਣ ਦਾ ਮਤਲਬ ਇਹ ਹੈ ਕਿ ਤੁਸੀਂ ਆਪਣੇ ਦੁੱਖਾਂ ਤੋਂ ਉੱਪਰ ਉੱਠ ਕੇ ਜੀਣਾ ਸਿੱਖ ਲਿਆ ਹੈ। ਇੰਦਰ ਧਨੁਸ਼ ਬਣਨ ਦੇ ਲਈ ਬਾਰਿਸ਼ ਅਤੇ ਧੁੱਪ ਦੋਵਾਂ ਦੀ ਜ਼ਰੂਰਤ ਪੈਂਦੀ ਹੈ। ਸਾਡੀ ਜ਼ਿੰਦਗੀ ਵੀ ਕੁਝ ਅਜਿਹੀ ਹੀ ਹੁੰਦੀ ਹੈ। ਉਸ ਵਿੱਚ ਸੁੱਖ ਹੈ ਤਾਂ ਦੁੱਖ ਵੀ ਹੈ, ਚੰਗਿਆਈ ਹੈ ਤਾਂ ਬੁਰਿਆਈ ਵੀ ਹੈ, ਉਜਾਲਾ ਹੈ ਤਾਂ ਹਨੇਰਾ ਵੀ ਹੈ ਅਤੇ ਜ਼ਿੰਦਗੀ ਦੇ ਲਈ ਇਹ ਸਭ ਕੁਝ ਬਹੁਤ ਜ਼ਰੂਰੀ ਵੀ ਹੈ। ਇਸ ਲਈ ਉਲਟ ਪਰਿਸਥਿਤੀਆਂ ਵਿੱਚ ਕਦੇ ਨਿਰਾਸ਼ ਨਾ ਹੋਇਆ ਕਰੋ। ਯਾਦ ਰੱਖਣਾ ਕਿ ਤੁਸੀਂ ਰੱਬ ਦੀ ਬਣਾਈ ਸਭ ਤੋਂ ਸੁੰਦਰ ਮੂਰਤ ਹੋ। ਇਹਨਾਂ ਉਲਟ ਪਰਿਸਥਿਤੀਆਂ ਨੂੰ ਆਪਣੀ ਸੁੰਦਰਤਾ ਕਦੇ ਖੋਹਣ ਨਾ ਦੇਣਾ। ਆਸ ਦੇ ਦੀਵੇ ਨੂੰ ਕਦੇ ਬੁਝਣ ਨਾ ਦੇਣਾ। ਪਰਮਾਤਮਾ ਕਹਿੰਦਾ ਹੈ ਕਿ ਉਦਾਸ ਨਾ ਹੋ, ਮੈਂ ਤੇਰੇ ਨਾਲ ਹਾਂ, ਸਾਹਮਣੇ ਨਹੀਂ, ਆਸ-ਪਾਸ ਹਾਂ। ਪਲਕਾਂ ਨੂੰ ਬੰਦ ਕਰ ਅਤੇ ਦਿਲ ਤੋਂ ਯਾਦ ਕਰ, ਮੈਂ ਕੋਈ ਹੋਰ ਨਹੀਂ, ਤੇਰਾ ਵਿਸ਼ਵਾਸ ਹਾਂ। ਵਿਸ਼ਵਾਸ ਬਣਾਈ ਰੱਖੋ। ਯਾਦ ਰੱਖੋ, ਜੇਕਰ ਚੰਗੇ ਦਿਨ ਨਹੀਂ ਰਹੇ ਤਾਂ ਬੁਰੇ ਵੀ ਨਹੀਂ ਰਹਿਣਗੇ।